ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਭਾਈ ਮਹੇਸ਼ਾ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਇੱਕ ਪ੍ਰਸਿੱਧ ਤੇ ਪਿਆਰ ਕਰਨ ਵਾਲਾ ਸਿੱਖ ਸੀ। ਸੁਲਤਾਨਪੁਰ ਦੇ ਰਹਿਣ ਵਾਲਾ ਭਾਈ ਮਹੇਸ਼ਾ ਵਪਾਰੀ ਸੀ ਤੇ ਨਾਲ ਸ਼ਾਹੂਕਾਰਾ ਵੀ ਕਰਦਾ ਸੀ। ਉਸ ਦੀ ਗਿਣਤੀ ਧਨੀ ਲੋਕਾਂ ਵਿੱਚ ਹੁੰਦੀ ਸੀ। ਖੱਟੀ ਕਮਾਈ ਚੰਗੀ ਹੋਣ ਕਰਕੇ ਘਰ ਵਿੱਚ ਹਰ ਤਰ੍ਹਾਂ ਦੀ ਚਹਿਲ ਪਹਿਲ ਸੀ, ਖੁੱਲ੍ਹ ਡੁੱਲ ਸੀ ਖਾਣ ਪੀਣ ਦੀ। ਸਮਾਂ ਪਾ ਕੇ ਉਸ ਦੇ ਮਨ ਵਿੱਚ ਵਿਚਾਰ ਆਇਆ ਵੀ ਇੱਥੇ ਤਾਂ ਬਥੇਰਾ ਸੁੱਖ ਭੋਗ ਲਿਆ ਤੇ ਭੋਗ ਰਿਹਾ ਵੀ ਆ, ਕੁਛ ਅਗਲੇ ਜਨਮ ਲਈ ਵੀ ਕਰਨਾ ਚਾਹੀਦਾ। ਇਹ ਜਿਹੜੇ ਧਨ ਪਦਾਰਥਾਂ ਇਹ ਤੇ ਇੱਥੇ ਰਹਿ ਜਾਣੇ ਆ, ਕੁਝ ਖਰਚ ਅੱਗੇ ਲਈ ਵੀ ਲੜ ਬੰਨਣਾ ਚਾਹੀਦਾ। ਮਹੇਸ਼ੇ ਦੇ ਮਨ ਵਿੱਚ ਇਹ ਵਿਚਾਰ ਆਇਆ ਤਾਂ ਉਸ ਨੂੰ ਕਿਸੇ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਦੱਸ ਪਾ ਦਿੱਤੀ। ਉਹ ਗੋਇੰਦਵਾਲ ਸਾਹਿਬ ਪਹੁੰਚ ਗਿਆ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਹੁਕਮ ਸੀ ਕਿ ਜੇ ਕੋਈ ਵੀ ਉਹਨਾਂ ਨੂੰ ਮਿਲਣ ਆਉਂਦਾ ਏ ਜਾਂ ਦਰਸ਼ਨ ਕਰਨ ਆਉਂਦਾ ਏ ਜਾਂ ਦਰਸ਼ਨ ਕਰਨਾ ਚਾਹੁੰਦਾ ਏ, ਉਹ ਪਹਿਲਾਂ ਸੰਗਤ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕੇ, ਬਾਅਦ ਵਿੱਚ ਮੇਰੇ ਕੋਲ ਆਵੇ। ਮਹੇਸ਼ੇ ਨੇ ਵੀ ਪਹਿਲਾਂ ਲੰਗਰ ਛਕਿਆ ਸਾਧ ਸੰਗਤ ਜੀ ਤੇ ਬਾਅਦ ਵਿੱਚ ਹਜ਼ੂਰ ਦੇ ਹਾਜ਼ਰ ਹੋਇਆ। ਗੁਰੂ ਸਾਹਿਬ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਚਰਨਾਂ ਕੋਲ ਬੈਠ ਗਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਸ ਨੂੰ ਪੁੱਛਿਆ, ਸੁਣਾਓ ਮਹੇਸ਼ ਸ਼ਾਹ ਕਿਵੇਂ ਆਉਣਾ ਹੋਇਆ? ਭਾਈ ਮਹੇਸ਼ਾ ਨੇ ਜਵਾਬ ਦਿੱਤਾ, ਸੱਚੇ ਪਾਤਸ਼ਾਹ ਜੀਓ, ਮੇਰੇ ਉੱਤੇ ਮਿਹਰ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ੋ, ਅਜਿਹੀ ਮਿਹਰ ਕਰੋ ਕਿ ਮੇਰਾ ਅੱਗਾ ਸਵਰ ਜਾਏ, ਇਸ ਜੀਵਨ ਦੇ ਬਾਅਦ ਵਾਲਾ ਸਮਾਂ ਸੌਖਾ ਤੇ ਸੁੱਖ ਵਾਲਾ ਹੋਵੇ।